ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਸਾਡੇ ਸਮਾਜ ਵਿੱਚ ਵਾਪਰਦੀਆਂ ਘਟਨਾਵਾਂ ਦੇ ਵਿੱਚੋਂ ਇੱਕ ਘਟਨਾ ਹੀ ਆ। ਸਿੰਮੀ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਹੈ। MA BEd, TET pass, NET pass ਆ ਉਹਦਾ। ਬੇਰੁਜ਼ਗਾਰੀ ਦੀ ਮਾਰ ਕਰਕੇ ਪੜ੍ਹੀਆਂ ਲਿਖੀਆਂ ਕੁੜੀਆਂ ਤੇ ਪੜ੍ਹੇ ਲਿਖੇ ਮੁੰਡੇ ਪ੍ਰਾਈਵੇਟ ਜੌਬ ਕਰਨ ਲਈ ਮਜਬੂਰ ਹੁੰਦੇ ਨੇ। ਸਿੰਮੀ ਇੱਕ ਬਹੁਤ ਸੋਹਣੀ ਤੇ ਬਹੁਤ ਹੀ ਲਿਆਕਤ ਵਾਲੀ ਕੁੜੀ ਆ। ਸਿੰਮੀ ਦੇ ਵਿਆਹ ਨੂੰ ਹਜੇ 6 ਮਹੀਨੇ ਹੋਏ ਨੇ। ਉਸਨੇ ਆਪਣੀ ਦੁਬਾਰਾ ਜਿਹੜੀ ਜੌਬ ਆ ਉਹ ਜੁਆਇਨ ਕੀਤੀ ਆ। ਨਵਾਂ ਸੈਸ਼ਨ ਸ਼ੁਰੂ ਹੋਇਆ, ਨਵੇਂ ਬੱਚੇ ਦਾਖਲ ਹੋਏ ਨੇ। ਜਿਵੇਂ ਕਿ ਸਕੂਲਾਂ ਦੇ ਵਿੱਚ ਪੇਰੈਂਟਸ ਮੀਟਿੰਗ ਰੱਖੀ ਜਾਂਦੀ ਆ, ਸਿੰਮੀ ਦੇ ਸਕੂਲ ਦੀ ਵੀ ਫੋਰਥ ਸੈਚਰਡੇ ਨੂੰ ਪੇਰੈਂਟਸ ਮੀਟਿੰਗ ਸੀ। ਉਹਦੀ ਕਲਾਸ ਦਾ ਇੱਕ ਬੱਚਾ ਨੂਰ, ਨੂਰ ਤੇ ਉਹਦੇ ਪਾਪਾ ਪੇਰੈਂਟਸ ਮੀਟਿੰਗ ਤੇ ਆਉਂਦੇ ਨੇ। ਨੂਰ ਦੇ ਪਾਪਾ ਮੈਡਮ ਨਾਲ ਗੱਲ ਕਰਦੇ ਨੇ। ਮੈਡਮ ਦੱਸਦੀ ਆ ਕਿ ਨੂਰ ਤੁਹਾਡਾ ਬੱਚਾ ਬਹੁਤ ਕਿਊਟ ਆ, ਪੜ੍ਹਾਈ ਦੇ ਵਿੱਚ ਵੀ ਵਧੀਆ, ਸਾਰਿਆਂ ਤੋਂ ਵੱਧ ਸਿਆਣਾ ਗਾ। ਇਹ ਸੁਣ ਕੇ ਨੂਰ ਦੇ ਪਾਪਾ ਖੁਸ਼ ਹੋ ਜਾਂਦੇ ਨੇ। ਨੂਰ ਦੇ ਪਾਪਾ ਜਾਣ ਲੱਗੇ ਸਿਮਰਨ ਮੈਡਮ ਤੋਂ ਉਹਨਾਂ ਦਾ ਨੰਬਰ ਲੈ ਜਾਂਦੇ ਨੇ। ਕਹਿੰਦੇ, ਮੈਮ, ਕਈ ਵਾਰੀ ਕੋਈ ਗੱਲ ਕਰਨੀ ਹੁੰਦੀ ਆ ਨਾ, ਤੁਸੀਂ ਆਪਣਾ ਮੋਬਾਈਲ ਨੰਬਰ ਦੇ ਦਿਓ। ਉਹ ਕਹਿੰਦੇ ਵੀ ਦੇਖੋ, ਵੈਸੇ ਤਾਂ ਸਾਡੇ ਸਕੂਲ ਦੇ ਵਿੱਚ ਡਿਊਰਿੰਗ ਕਲਾਸ ਫੋਨ ਅਲਾਉਡ ਨਹੀਂ, ਪਰ ਤੁਸੀਂ ਫੋਨ ਨੰਬਰ ਲੈ ਜਾਓ, ਕਈ ਵਾਰੀ ਘਰ ਜਾ ਕੇ ਗੱਲ ਕਰਨੀ ਹੁੰਦੀ ਆ। ਸਿੰਮੀ ਬਿਨਾਂ ਸੋਚੇ ਸਮਝੇ ਆਪਣਾ ਨੰਬਰ ਨੂਰ ਦੇ ਪਾਪਾ ਨੂੰ ਦੇ ਦਿੰਦੇ ਆ। ਨੂਰ ਦੇ ਪਾਪਾ ਇੱਕ ਪੁਲਿਸ ਆਫੀਸਰ ਸੀ। 2-3 ਦਿਨਾਂ ਬਾਅਦ ਸਿੰਮੀ ਦੇ ਫੋਨ ਤੇ ਇੱਕ ਮੈਸੇਜ ਆਉਂਦਾ, WhatsApp message, ਤੇ ਉਹ ਵੇਖਦੀ ਆ ਕਿ ਕੋਈ ਪੁਲਿਸ ਵਾਲਾ ਹਨਾ, ਜਿਹਦੀ ਪ੍ਰੋਫਾਈਲ ਫੋਟੋ ਲੱਗੀ ਆ ਤੇ ਹੈਲੋ ਭੇਜਿਆ ਗਿਆ। ਜਦੋਂ ਉਹ DP ਆ, ਜਿਹੜੀ ਪ੍ਰੋਫਾਈਲ ਪਿਕ ਲੱਗੀ ਹੁੰਦੀ ਆ, ਉਹਨੂੰ ਓਕੇ ਕਰਕੇ ਵੇਖਦੀ ਆ ਤਾਂ ਉਹਨੂੰ ਐਂ ਲੱਗਦਾ ਵੀ ਇਹ ਮੁੰਡਾ ਜਿਹੜਾ ਕਿਤੇ ਵੇਖਿਆ ਲੱਗਦਾ, ਪਰ ਉਹ ਹੈਲੋ ਨੂੰ ਇਗਨੋਰ ਕਰ ਜਾਂਦੀ ਆ। ਉਸ ਤੋਂ ਬਾਅਦ ਜਦੋਂ ਉਹ ਘਰੇ ਕੰਮ ਕਰਦੀ ਆ ਤਾਂ ਉਹਦੀ ਗੱਲ ਯਾਦ ਆਉਂਦੀ ਆ ਵੀ ਜਿਹਦਾ ਮੈਸੇਜ ਆਇਆ ਉਹ ਨੂਰ ਦੇ ਪਾਪਾ ਨੇ, ਵੀ ਉਹ ਪੇਰੈਂਟਸ ਮੀਟਿੰਗ ਤੇ ਆਏ ਸੀ। ਚਲੋ ਉਹ ਕੰਮ-ਕੁਮ ਕਰਕੇ ਜਦੋਂ ਵਿਹਲੀ ਹੁੰਦੀ ਆ, ਐਜ਼ ਅ ਕਲਾਸ ਟੀਚਰ ਉਹਨੇ ਸੋਚਿਆ ਕਿ ਪੇਰੈਂਟਸ ਨੂੰ ਕੋਈ ਕੰਮ ਹੋ ਸਕਦਾ। ਉਹਨੇ ਕਿਹਾ, ਹਾਂਜੀ ਸਰ। ਤਾਂ ਅੱਗੋਂ ਨੂਰ ਦੇ ਪਾਪਾ ਨੇ ਕਿਹਾ ਕਿ ਸਿੰਮੀ ਮੈਮ, ਤੁਸੀਂ ਮੈਨੂੰ ਸਰ ਨਾ ਕਹੋ। ਉਹ ਕਹਿੰਦੀ ਵੀ ਦੇਖੋ ਸਰ, ਭਾਵੇਂ ਤੁਸੀਂ ਮੇਰੇ ਬੱਚੇ ਦੇ ਪੇਰੈਂਟਸ ਹੋ, ਤੁਸੀਂ ਇੱਕ ਪੁਲਿਸ ਆਫੀਸਰ ਵੀ ਹੋ ਤੇ ਮੈਂ ਤੁਹਾਡਾ ਰਿਗਾਰਡ ਕਰਦੀ ਹਾਂ, ਇਸ ਲਈ ਮੈਂ ਤੁਹਾਨੂੰ ਸਰ ਬੋਲ ਰਹੀ ਹਾਂ। ਉਹ ਕਹਿੰਦਾ ਵੀ ਨਹੀਂ ਸਿੰਮੀ, ਤੁਸੀਂ ਮੈਨੂੰ ਸਰ ਨਾ ਬੋਲੋ। ਸਿਮਰਨ ਨੂੰ ਇਹ ਗੱਲ ਔਡ ਲੱਗੀ ਕਿ ਉਹਨਾਂ ਨੇ ਮੈਨੂੰ ਓਨਲੀ ਸਿੰਮੀ ਕਿਹਾ, ਤੇ ਫਿਰ ਉਹਨੇ ਗੱਲ ਬਦਲਦੀ ਨੇ ਕਿਹਾ ਵੀ ਹਾਂਜੀ ਦੱਸੋ ਕੀ ਕੰਮ ਸੀ। ਤਾਂ ਅੱਗੋਂ ਜਵਾਬ ਆਇਆ ਕਿ ਨਹੀਂ, ਮੈਂ ਤਾਂ ਵੈਸੇ ਹੀ ਹਾਲ ਚਾਲ ਪੁੱਛਣ ਲਈ ਮੈਸੇਜ ਕੀਤਾ। ਸਿੰਮੀ ਨੂੰ ਇਹ ਗੱਲ ਵੀ ਬੁਰੀ ਲੱਗੀ। ਉਹਨੇ ਉਹ ਮੈਸੇਜ ਵੇਖਿਆ ਤੇ ਉੱਥੇ ਹੀ ਛੱਡ ਦਿੱਤਾ।
3-4 ਦਿਨਾਂ ਬਾਅਦ ਫਿਰ ਨੂਰ ਦੇ ਪਾਪਾ ਦਾ ਮੈਸੇਜ ਆਉਂਦਾ, ਹੈਲੋ ਸਿੰਮੀ ਜੀ, ਕੀ ਹਾਲ ਨੇ? ਸਿਮਰਨ ਨੇ ਮੈਸੇਜ ਸਕਰੀਨ ਤੋਂ ਹੀ ਪੜ੍ਹਿਆ ਤੇ ਉਹਨੂੰ ਐਂ ਲੱਗਿਆ ਕਿ ਇਹ ਗੱਲ ਠੀਕ ਨਹੀਂ। ਸਿੰਮੀ ਨੇ ਘਰ ਆ ਕੇ ਆਪਣੇ ਪਤੀ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਮੇਰੀ ਕਲਾਸ ਦੇ ਵਿੱਚ ਇੱਕ ਬੱਚਾ ਪੜ੍ਹਦਾ, ਬੜਾ ਕਿਊਟ ਬੱਚਾ, ਉਹਦੇ ਪਾਪਾ ਨਾ ਪੇਰੈਂਟਸ ਮੀਟਿੰਗ ਤੇ ਆਏ ਸੀ ਤੇ ਮੇਰਾ ਨੰਬਰ ਲੈ ਗਏ, ਵੀ ਇਸ ਤਰ੍ਹਾਂ ਮੈਨੂੰ ਮੈਸੇਜ ਕਰਦੇ ਆ। ਤਾਂ ਸਿੰਮੀ ਦੇ ਹਸਬੈਂਡ ਜਿਹੜੇ ਬਹੁਤ ਓਪਨ ਮਾਈਂਡ ਸੀ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੈਸੇ ਕਿਸੇ ਦਾ ਸੁਭਾਅ ਫਰੈਂਕ ਹੁੰਦਾ, ਵੀ ਜਦੋਂ ਆਪਾਂ ਨੂੰ ਕੁਝ ਗਲਤ ਕਿਹਾ ਹੀ ਨਹੀਂ, ਜੇ ਤੈਨੂੰ ਫਾਲਤੂ ਲੱਗਦਾ ਹੁੰਦਾ ਮੈਸੇਜ ਤੂੰ ਰਿਪਲਾਈ ਨਾ ਕਰਿਆ ਕਰ, ਤੂੰ ਇਗਨੋਰ ਕਰ ਦਿਆ ਕਰ, ਪਰ ਐਡੀ ਟੈਨਸ਼ਨ ਨਾ ਲੈ। ਉਹ ਕਹਿੰਦੀ ਵੀ ਠੀਕ ਹੈ, ਪਰ ਇਸ ਤਰ੍ਹਾਂ ਪੇਰੈਂਟਸ ਦੇ ਮੈਸੇਜ ਆਉਣੇ ਵੀ ਚੰਗੀ ਗੱਲ ਨਹੀਂ ਹੁੰਦੀ, ਵੀ ਚਲੋ ਜੇ ਮੰਮਾ ਦਾ ਮੈਸੇਜ ਆਉਂਦਾ ਹੋਵੇ ਫਿਰ ਵੀ ਠੀਕ ਆ। ਉਹ ਕਹਿੰਦੇ ਵੀ ਤੁਸੀਂ ਇਗਨੋਰ ਕਰ ਦਿਆ ਕਰੋ, ਵੀ ਤੁਸੀਂ ਸੀਨ ਨਾ ਕਰਿਆ ਕਰੋ ਜਦੋਂ ਤੁਹਾਨੂੰ ਸਕਰੀਨ ਤੋਂ ਪਤਾ ਲੱਗ ਜਾਂਦਾ। ਤਾਂ ਸਿੰਮੀ ਨੇ ਇਹੀ ਕੀਤਾ। ਨੂਰ ਦੇ ਪਾਪਾ ਹਰ ਤੀਜੇ ਚੌਥੇ ਦਿਨ ਮੈਸੇਜ ਕਰਦੇ, ਪਰ ਸਿੰਮੀ ਜਵਾਬ ਨਾ ਦਿੰਦੀ। ਇੱਕ ਦਿਨ ਸਿੰਮੀ ਸਕੂਲ ਤੋਂ ਆ ਰਹੀ ਸੀ ਤੇ ਉਹ ਬਾਜ਼ਾਰ ਦੇ ਵਿੱਚ ਕੁਝ ਸਮਾਨ ਲੈਣ ਲਈ ਰੁਕੀ, ਤਾਂ ਉਹਦੇ ਫੋਨ ਤੇ ਫੋਨ ਆਉਂਦਾ ਤੇ ਫੋਨ ਜਦੋਂ ਚੱਕ ਕੇ ਕਹਿੰਦੀ ਆ ਹੈਲੋ, ਤਾਂ ਅੱਗੋਂ ਨੂਰ ਦੇ ਪਾਪਾ ਗੱਲ ਕਰ ਰਹੇ ਹੁੰਦੇ ਆ। ਉਹ ਕਹਿੰਦੇ ਹੈਲੋ ਸਿੰਮੀ ਜੀ, ਕਿਵੇਂ ਹੋ? ਉਹ ਕਹਿੰਦੀ ਵੀ ਦੇਖੋ ਸਰ, ਤੁਸੀਂ ਮੇਰੇ ਕਲਾਸ ਦੇ ਬੱਚੇ ਦੇ ਪਾਪਾ ਹੋ, ਪੇਰੈਂਟਸ ਹੋ, ਤੇ ਤੁਸੀਂ ਇੱਕ ਪੁਲਿਸ ਆਫੀਸਰ ਵੀ ਹੋ, ਹਨਾ, ਵੀ ਤੁਸੀਂ ਇਸ ਤਰ੍ਹਾਂ ਮੇਰੇ ਨਾਲ ਗੱਲ ਕਰ ਰਹੇ ਹੋ, ਭਾਵੇਂ ਮੈਂ ਤੁਹਾਡੇ ਨਾਲੋਂ ਉਮਰ ਦੇ ਵਿੱਚ ਛੋਟੀ ਹਾਂ, ਹੋ ਸਕਦਾ ਉਹਦੇ ਵਿੱਚ ਵੀ ਛੋਟੀ ਹੋਵਾਂ, ਪਰ ਤੁਹਾਡਾ ਸਿੰਮੀ ਜੀ ਕਹਿਣਾ ਮੈਨੂੰ ਪਸੰਦ ਨਹੀਂ, ਪਲੀਜ਼ don't mind, ਤੁਸੀਂ ਮੈਨੂੰ ਸਿੰਮੀ ਮੈਮ ਜਾਂ ਸਿਮਰਨ ਮੈਮ ਕਿਹਾ ਕਰੋ, ਜਾਂ ਤੁਸੀਂ ਮੈਨੂੰ ਇਕੱਲਾ ਮੈਮ ਵੀ ਕਹਿ ਸਕਦੇ ਹੋ। ਤਾਂ ਉਹ ਕਹਿੰਦਾ ਕਿ ਤੁਹਾਨੂੰ ਪਤਾ ਕਿ ਮੈਂ ਕਿਹੜੀ ਪੋਸਟ ਤੇ ਆ? ਉਹ ਕਹਿੰਦੀ ਦੇਖੋ ਸਰ, ਜਿਹੜੀ ਤੁਹਾਡੀ ਪੋਸਟ ਆ ਮੈਂ ਉਹਦਾ ਰਿਗਾਰਡ ਕਰਦੀ ਆ, ਪਰ ਜੋ ਗੱਲ ਜੈਨੂਅਨ ਆ, ਸਾਡੇ ਵਿੱਚ ਜੋ ਰਿਸ਼ਤਾ ਇੱਕ ਅਧਿਆਪਕ ਤੇ ਇੱਕ ਪੇਰੈਂਟਸ ਦਾ ਰਿਸ਼ਤਾ, ਉਹਦੇ ਵਿੱਚ ਅਸੀਂ ਕਿਵੇਂ ਗੱਲ ਕਰਨੀ ਆ ਇਹ ਵੀ ਮੈਨੂੰ ਪਤਾ। ਚਲੋ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਗੁੱਸਾ ਕੀਤਾ, ਸੌਰੀ, ਮਾਈਂਡ ਨਾ ਕਰੋ, ਮੈਂ ਤਾਂ ਵੈਸੇ ਹੀ ਤੁਹਾਡਾ ਹਾਲ ਚਾਲ ਪੁੱਛਣ ਨੂੰ ਫੋਨ ਲਾਇਆ। ਉਹ ਕਹਿੰਦੀ ਦੇਖੋ ਸਰ, ਜੇ ਤਾਂ ਤੁਹਾਨੂੰ ਕੋਈ ਨੂਰ ਦੇ ਰਿਗਾਰਡਿੰਗ ਕੋਈ ਗੱਲ ਕਰਨੀ ਹੁੰਦੀ ਆ ਫਿਰ ਤੁਸੀਂ ਮੈਨੂੰ ਫੋਨ ਜਾਂ ਮੈਸੇਜ ਕਰਿਆ ਕਰੋ, ਅਦਰਵਾਈਜ਼ ਇਸ ਤਰ੍ਹਾਂ ਮੈਸੇਜ ਨਾ ਕਰਿਆ ਕਰੋ, ਵੀ ਮੈਨੂੰ ਚੰਗਾ ਨਹੀਂ ਲੱਗਦਾ। ਉਹ ਕਹਿੰਦਾ ਵੀ ਤੁਹਾਨੂੰ ਤਾਂ ਹਰ ਇੱਕ ਗੱਲ ਹੀ ਬੁਰੀ ਲੱਗਦੀ ਆ, ਤੁਸੀਂ ਮੈਨੂੰ ਇਗਨੋਰ ਕਰਦੇ ਹੋ। ਉਹ ਕਹਿੰਦੀ ਵੀ ਸਰ, ਇਗਨੋਰ ਕਰਨ ਦਾ ਕੀ ਮਤਲਬ ਆ, ਹਨਾ, ਵੀ ਜਦੋਂ ਆਪਣੇ 'ਚ ਕੋਈ ਗੱਲ ਇਦਾਂ ਦਾ ਹੈ ਹੀ ਨਹੀਂ ਕੋਈ ਰਿਸ਼ਤਾ, ਵੀ ਮੈਂ ਕਿਉਂ ਗੱਲ ਕਰਾਂ, ਵੀ ਤੁਸੀਂ ਜੇ ਬੱਚੇ ਦੇ ਰਿਗਾਰਡਿੰਗ ਗੱਲ ਕਰਨੀ ਆ ਤੁਸੀਂ ਨੂਰ ਦੇ ਮੰਮਾ ਵੀ ਮੇਰੇ ਨਾਲ ਗੱਲ ਕਰ ਸਕਦੇ ਆ, ਵੀ ਵੈਸੇ ਐਡੀ ਕੋਈ ਗੱਲ ਹੀ ਨਹੀਂ, ਪੇਰੈਂਟਸ ਮੀਟਿੰਗ ਇਸੇ ਲਈ ਬੁਲਾਈ ਜਾਂਦੀ ਆ ਵੀ ਜੇ ਬੱਚੇ ਦੇ ਰਿਗਾਰਡਿੰਗ ਗੱਲ ਕਰਨੀ ਆ, ਵੀ ਫੋਨ ਤਾਂ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਮੈਨੂੰ ਫੋਨ ਕਰੋ। ਚਲੋ ਫੋਨ ਕੱਟ ਦਿੰਦਾ ਤੇ ਸਿੰਮੀ ਨਾ ਸੋਚ 'ਚ ਪੈ ਜਾਂਦੀ ਆ ਵੀ ਇਹ ਤਾਂ ਗੱਲ ਆ ਜਿਹੜੀ ਹਨਾ ਕਿੱਧਰ ਨੂੰ ਜਾ ਰਹੀ ਆ। ਚਲੋ ਘਰੇ ਆਉਂਦੀ ਆ, ਘਰੇ ਆ ਕੇ ਨਾ ਉਹ ਪਰੇਸ਼ਾਨ ਜਿਹੀ ਹੁੰਦੀ ਆ ਥੋੜ੍ਹੀ ਜਿਹੀ। ਸ਼ਾਮ ਨੂੰ ਉਹਦੇ ਹਸਬੈਂਡ ਡਿਊਟੀ ਤੋਂ ਆਉਂਦੇ ਆ ਤਾਂ ਉਹ ਕਹਿੰਦੇ ਆ ਸਿਮਰਨ, ਸਿਮਰਨ ਜਦੋਂ ਆਵਾਜ਼ ਮਾਰੀ ਤਾਂ ਸਿਮਰਨ ਬੈੱਡਰੂਮ ਦੇ ਵਿੱਚ ਸੀ। ਉਹ ਅੰਦਰ ਆਏ ਤੇ ਉਹ ਕਹਿੰਦੇ, ਸਿਮਰਨ, ਜਦੋਂ ਵੀ ਮੈਂ ਡਿਊਟੀ ਤੋਂ ਆਉਣਾ ਹੁੰਦਾ ਤੁਸੀਂ ਕਿਚਨ ਦੇ ਵਿੱਚ ਹੁੰਦੇ ਹੋ ਤੇ ਤੁਸੀਂ ਮੇਰੇ ਹਨਾ ਪਾਣੀ ਲੈ ਕੇ ਆਉਣੇ ਹੋ ਜਾਂ ਚਾਹ ਪੁੱਛਦੇ ਹੋ, ਵੀ ਅੱਜ ਮੈਂ ਤੁਹਾਨੂੰ ਆਵਾਜ਼ਾਂ ਮਾਰੀਆਂ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣੀ। ਤਾਂ ਸਿੰਮੀ ਕਹਿੰਦੀ ਕਿ ਮੈਂ ਨਾ ਬਹੁਤ ਟੈਨਸ਼ਨ 'ਚ ਆ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਉਹ ਕਹਿੰਦੇ ਵੀ ਜੇ ਇੰਨੀ ਟੈਨਸ਼ਨ 'ਚ ਸੀ ਤਾਂ ਤੂੰ ਮੈਨੂੰ ਫੋਨ ਕਰ ਲੈਂਦੀ। ਤਾਂ ਸਿਮਰਨ ਕਹਿੰਦੀ ਵੀ ਨਹੀਂ, ਮੈਂ ਤੁਹਾਨੂੰ ਟੈਨਸ਼ਨ ਨਹੀਂ ਦੇਣਾ ਚਾਹੁੰਦੀ ਸੀ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਣੀ ਆ, ਆਪਾਂ ਫਿਰ ਗੱਲ ਕਰਦੇ ਹਾਂ। ਸਿੰਮੀ ਰਸੋਈ ਦੇ ਵਿੱਚ ਪਾਣੀ ਲੈਣ ਚਲੀ ਜਾਂਦੀ ਆ ਤੇ ਆ ਕੇ ਉਹ ਆਪਣੇ ਹਸਬੈਂਡ ਨੂੰ ਕਹਿੰਦੀ ਆ ਕਿ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਨੂਰ ਦੇ ਪਾਪਾ ਮੈਸੇਜ ਕਰਦੇ ਆ, ਵੀ ਅੱਜ ਉਹਨਾਂ ਦਾ ਫੋਨ ਵੀ ਆਇਆ ਸੀ, ਵੀ ਉਹਨਾਂ ਦਾ ਗੱਲਬਾਤ ਕਰਨ ਦਾ ਲਹਿਜਾ ਮੈਨੂੰ ਪਸੰਦ ਨਹੀਂ ਆਉਂਦਾ, ਵੀ ਇਸ ਤਰ੍ਹਾਂ ਉਹਨਾਂ ਦਾ ਫੋਨ ਕਰਨਾ ਕੋਈ ਮਤਲਬ ਨਹੀਂ ਬਣਦਾ। ਤਾਂ ਸਿੰਮੀ ਦੇ ਹਸਬੈਂਡ ਨੂੰ ਗੁੱਸਾ ਆਇਆ ਇਸ ਗੱਲ ਦਾ, ਕਿਉਂਕਿ ਉਹਨੇ ਪਹਿਲਾਂ ਆਪਣੀ ਹੀ ਪਤਨੀ ਨੂੰ ਕਿਹਾ ਸੀ ਕਿ ਇਗਨੋਰ ਕਰ, ਪਰ ਉਹਨੂੰ ਵੀ ਲੱਗਿਆ ਵੀ ਜੇ ਇਸ ਤਰ੍ਹਾਂ ਹੀ ਹਨਾ ਉਹ ਫੋਨ ਕਰਦਾ ਰਿਹਾ ਤਾਂ ਵੀ ਉਹਨੇ ਵੱਧ ਹਰਾਸ ਕਰਨਾ। ਤੇ ਸਿੰਮੀ ਦੇ ਹਸਬੈਂਡ ਨੇ ਸਿੰਮੀ ਦੇ ਫੋਨ ਤੋਂ ਬੈਕ ਕਾਲ ਕੀਤੀ ਤਾਂ ਅੱਗੋਂ ਨੂਰ ਦੇ ਪਾਪਾ ਨੇ ਫੋਨ ਚੱਕਿਆ ਤੇ ਕਹਿੰਦੇ, ਹਾਂਜੀ ਸਿੰਮੀ ਜੀ, ਮੈਨੂੰ ਪਤਾ ਸੀ ਕਿ ਤੁਸੀਂ ਮੈਨੂੰ ਜ਼ਰੂਰ ਫੋਨ ਕਰੋਗੇ। ਤਾਂ ਅੱਗੋਂ ਸਿੰਮੀ ਦੇ ਹਸਬੈਂਡ ਬੋਲਦੇ ਆ ਕਿ ਅੱਛਾ ਸਰ, ਤੁਹਾਨੂੰ ਇੰਨਾ ਪਤਾ ਸੀ? ਤਾਂ ਨੂਰ ਦੇ ਪਾਪਾ ਜਿਹੜੇ ਅੱਗੋਂ ਉਹ ਵੀ ਠਠੰਬਰ ਜਾਂਦੇ ਆ ਕਿ ਕੀ ਕਹਿੰਦੇ, ਹਾਂਜੀ ਹਾਂਜੀ, ਮੈਂ ਨਾ ਮਜ਼ਾਕ ਕਰ ਰਿਹਾ ਸੀ, ਸਿਮਰਨ ਮੈਡਮ ਨੂੰ ਮੈਂ ਮਜ਼ਾਕ ਕਰ ਰਿਹਾ ਸੀ। ਤਾਂ ਸਿਮਰਨ ਦੇ ਹਸਬੈਂਡ ਕਹਿੰਦੇ ਕਿ ਮੇਰੀ ਵਾਈਫ ਨੂੰ ਅੱਜ ਤੋਂ ਬਾਅਦ ਤੁਹਾਡਾ ਨਾ ਫੋਨ ਨਾ ਮੈਸੇਜ ਕੁਝ ਵੀ ਨਾ ਆਵੇ। ਜੇ ਤੁਸੀਂ ਮੇਰੀ ਪਤਨੀ ਨੂੰ ਮੈਸੇਜ ਜਾਂ ਫੋਨ ਕੀਤਾ ਤਾਂ ਤੁਹਾਡੇ ਹੀ ਥਾਣੇ ਦੇ ਵਿੱਚ ਆ ਕੇ ਮੈਂ ਤੁਹਾਡੀ ਰਿਪੋਰਟ ਦਰਜ ਕਰਾਉਂਗਾ। ਇਹ ਕਹਿ ਕੇ ਉਹ ਫੋਨ ਕੱਟ ਦਿੰਦੇ ਆ ਤੇ ਸਿੰਮੀ ਨੂੰ ਇਹ ਡਰ ਹੋ ਜਾਂਦਾ। ਸਿੰਮੀ ਕਹਿੰਦੀ ਵੀ ਤੁਸੀਂ ਇਸ ਤਰ੍ਹਾਂ ਗੱਲ ਨਹੀਂ ਕਰਨੀ ਸੀ, ਤੁਸੀਂ ਪਿਆਰ ਨਾਲ ਗੱਲ ਕਰਨੀ ਸੀ। ਸਿੰਮੀ ਦੇ ਹਸਬੈਂਡ ਕਹਿੰਦੇ ਵੀ ਹੁਣ ਤੱਕ ਆਪਾਂ ਉਹਨੂੰ ਇਗਨੋਰ ਕੀਤਾ, ਵੀ ਜਦੋਂ ਉਹ ਮੈਂ ਫੋਨ ਕੀਤਾ ਤਾਂ ਉਹ ਕੀ ਬੋਲਿਆ, ਉਹਦਾ ਕੀ ਮਤਲਬ ਸੀ ਇਸ ਤਰ੍ਹਾਂ ਗੱਲ ਕਰਨ ਦਾ। ਚਲੋ ਗੱਲ ਗਈ ਤੇ ਆਈ। ਸਿੰਮੀ ਦੇ ਦਿਮਾਗ ਦੇ ਵਿੱਚ ਥੋੜ੍ਹੀ ਥੋੜ੍ਹੀ ਗੱਲ ਰਹਿੰਦੀ ਆ, ਪਰ ਸਿੰਮੀ ਦੇ ਹਸਬੈਂਡ ਇਹ ਗੱਲ ਭੁੱਲ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਇਸ ਤਰ੍ਹਾਂ ਤਾਂ ਫਿਰ ਦੁਨੀਆ ਤੇ ਹਨਾ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ, ਵੀ ਹੁਣ ਐਂ ਥੋੜ੍ਹੀ ਨਾ ਯਾਦ ਰੱਖੀ ਜਾਂਦੀ ਹਰ ਇੱਕ ਗੱਲ। ਥੋੜ੍ਹੇ ਦਿਨਾਂ ਬਾਅਦ ਸਿੰਮੀ ਦੇ ਹਸਬੈਂਡ ਡਿਊਟੀ ਤੋਂ ਆ ਰਹੇ ਹੁੰਦੇ ਨੇ ਤੇ ਸਿੰਮੀ ਨੇ ਫੋਨ ਕੀਤਾ ਕਿ ਤੁਸੀਂ ਬਾਜ਼ਾਰ ਗਏ ਤਾਂ ਨਾ ਮੇਰੇ ਲਈ ਆਹ ਸਮਾਨ ਲੈ ਆਇਓ। ਸਿੰਮੀ ਦੇ ਹਸਬੈਂਡ ਕਹਿੰਦੇ ਵੀ ਚੱਲ ਹਜੇ ਮੈਂ ਬਾਜ਼ਾਰ ਹੀ ਆ। ਉਹ ਫੋਨ ਕੱਟ ਕੇ ਕਿਸੇ ਦੁਕਾਨ ਦੇ ਵਿੱਚ ਚਲੇ ਜਾਂਦੇ ਆ। ਜਦੋਂ ਉਹ ਦੁਕਾਨ ਤੋਂ ਵਾਪਸ ਆਉਂਦੇ ਆ ਤਾਂ ਜਿਹੜੀ ਪੁਲਿਸ ਆ ਸਿੰਮੀ ਦੇ ਹਸਬੈਂਡ ਦੀ ਗੱਡੀ ਕੋਲ ਖੜੀ ਹੁੰਦੀ ਆ ਤੇ ਤਲਾਸ਼ੀ ਲੈ ਰਹੀ ਹੁੰਦੀ ਆ। ਉਸ ਤੋਂ ਬਾਅਦ ਪੁਲਿਸ ਗੱਡੀ ਨੂੰ ਜ਼ਬਤ ਕਰ ਲੈਂਦੀ ਆ ਤੇ ਸਿੰਮੀ ਦੇ ਹਸਬੈਂਡ ਨੂੰ ਅਰੈਸਟ ਕਰਕੇ ਲੈ ਜਾਂਦੀ ਆ। ਸਿੰਮੀ ਆਪਣੇ ਹਸਬੈਂਡ ਨੂੰ ਫੋਨ ਤੇ ਫੋਨ ਕਰ ਰਹੀ ਹੁੰਦੀ ਆ ਕਿ ਫੋਨ ਕਿਉਂ ਨਹੀਂ ਚੱਕਦੇ ਹਨਾ, ਉਹਦੇ ਕੋਈ ਹੋਰ ਗੱਲ ਯਾਦ ਆ ਜਾਂਦੀ ਆ, ਬਾਜ਼ਾਰ ਚੋਂ ਕੁਝ ਹੋਰ ਮੰਗਾਉਣਾ ਹੁੰਦਾ, ਪਰ ਸਿੰਮੀ ਦੇ ਹਸਬੈਂਡ ਫੋਨ ਨਹੀਂ ਚੱਕ ਰਹੇ ਹੁੰਦੇ। ਉਹਨੂੰ ਚਿੰਤਾ ਜਿਹੜੀ ਹੋ ਜਾਂਦੀ ਆ, ਜ਼ਿਆਦਾ ਚਿੰਤਾ ਵੱਧ ਜਾਂਦੀ ਆ ਤੇ ਉਹ ਫਿਰ ਫੋਨ ਕਰਦੀ ਆ। 2 ਘੰਟੇ ਬਾਅਦ ਸਿਮਰਨ ਦੇ ਪਤੀ ਫੋਨ ਚੱਕਦੇ ਆ ਤੇ ਉਹ ਕਹਿੰਦੇ ਆ ਕਿ ਸਿਮਰਨ, ਮੇਰੀ ਗੱਡੀ ਦੇ ਵਿੱਚੋਂ ਨਸ਼ਾ ਬਰਾਮਦ ਹੋਇਆ, ਵੀ ਜਦੋਂ ਤੁਸੀਂ ਮੈਨੂੰ ਫੋਨ ਕੀਤਾ ਹਨਾ, ਵੀ ਮੈਂ ਤਾਂ ਫੋਨ ਕੱਟ ਕੇ ਤੇ ਦੁਕਾਨ ਦੇ ਵਿੱਚ ਗਿਆ, ਵੀ ਮੇਰੇ ਆਉਂਦੀ ਨੂੰ ਪੁਲਿਸ ਗੱਡੀ ਨੂੰ ਜ਼ਬਤ ਕਰੀ ਖੜੀ ਸੀ, ਵੀ ਮੈਨੂੰ ਨਹੀਂ ਪਤਾ ਇਹ ਨਸ਼ਾ ਕਿੱਥੋਂ ਆਇਆ, ਪਰ ਤੁਹਾਨੂੰ ਮੇਰਾ ਪਤਾ ਹਨਾ, ਮੈਂ ਤਾਂ ਸਿੱਧਾ ਡਿਊਟੀ ਤੋਂ ਆ ਰਿਹਾ ਸੀ, ਵੀ ਮੈਨੂੰ ਨਹੀਂ ਪਤਾ ਕੀ ਗੱਲ ਹੋਈ ਤੇ ਹੁਣ ਨਾ ਮੈਂ ਪੁਲਿਸ ਥਾਣੇ ਆ।
ਸਿੰਮੀ ਘਬਰਾ ਜਾਂਦੀ ਆ ਤੇ ਸਿੰਮੀ ਆਪਣੇ ਸੱਸ ਸਹੁਰੇ ਨੂੰ ਦੱਸਦੀ ਆ ਕਿ ਪਤਾ ਨਹੀਂ ਹਨਾ ਕੀ ਹੋਇਆ ਇਹਨਾਂ ਨੂੰ, ਵੀ ਪੁਲਿਸ ਆ ਜਿਹੜੀ ਅਰੈਸਟ ਕਰਕੇ ਲੈ ਗਈ। ਸਿੰਮੀ ਤੇ ਉਹਦੇ ਸੱਸ ਸਹੁਰਾ ਤੁਰੰਤ ਥਾਣੇ ਪੁੱਜਦੇ ਆ ਤੇ ਜਦੋਂ ਥਾਣੇ ਜਾਂਦੀ ਆ ਤਾਂ ਸਿੰਮੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਜਿਹੜਾ ਉਹ ਥਾਣੇਦਾਰ ਹੁੰਦਾ ਉਹ ਕੋਈ ਹੋਰ ਨਹੀਂ, ਉਹ ਉਹਦੇ ਕਲਾਸ ਦੇ ਬੱਚੇ ਦਾ ਜਿਹੜਾ ਪੇਰੈਂਟਸ, ਨੂਰ ਦੇ ਪਾਪਾ, ਉਹੀ ਹੁੰਦੇ ਆ। ਤੇ ਉਹ ਵੇਖ ਕੇ ਹਨਾ ਸ਼ਰਮ ਜਿਹੀ ਮਹਿਸੂਸ ਕਰਦੀ ਆ ਤੇ ਉਹਦੇ ਦਿਮਾਗ ਦੇ ਵਿੱਚ ਕੁਝ ਗੱਲ ਵੀ ਚੱਲ ਰਹੀ ਹੁੰਦੀ ਆ। ਚਲੋ ਉਹ ਕਹਿੰਦੀ ਕਿ ਹੈਲੋ ਸਰ। ਉਹ ਕਹਿੰਦੇ ਹਾਂਜੀ ਦੱਸੋ। ਕਹਿੰਦੇ ਵੀ ਤੁਸੀਂ ਮੇਰੇ ਹਸਬੈਂਡ ਨੂੰ ਅਰੈਸਟ ਕੀਤਾ, ਵੀ ਕੀ ਕਾਰਨ ਹੈ? ਉਹ ਕਹਿੰਦੇ ਵੀ ਕੌਣ ਹਸਬੈਂਡ? ਤਾਂ ਸਿੰਮੀ ਦੱਸਦੀ ਆ ਕਿ ਸਰ, ਜਿਨ੍ਹਾਂ ਦੀ ਗੱਡੀ ਨੂੰ ਤੁਸੀਂ ਬਾਜ਼ਾਰ ਦੇ ਵਿੱਚੋਂ ਜ਼ਬਤ ਕਰਕੇ ਲੈ ਕੇ ਆਏ ਹੋ ਨਸ਼ੇ ਦੇ ਗੁਨਾਹ ਦੇ ਵਿੱਚ, ਵੀ ਮੇਰੇ ਹਸਬੈਂਡ ਤਾਂ ਡਿਊਟੀ ਤੋਂ ਆ ਰਹੇ ਸੀ, ਵੀ ਉਹ ਤਾਂ ਨਸ਼ਾ ਵੀ ਵੇਚਣਾ ਤਾਂ ਦੂਰ, ਉਹ ਤਾਂ ਨਸ਼ਾ ਕਰਦੇ ਵੀ ਨਹੀਂ ਹਨਾ। ਕਹਿੰਦੇ ਅੱਛਾ, ਤਾਂ ਉਹ ਸਿਮਰਨ ਮੈਡਮ ਉਹ ਤੁਹਾਡੇ ਹਸਬੈਂਡ ਨੇ? ਉਹ ਕਹਿੰਦੀ ਹਾਂਜੀ ਸਰ, ਉਹ ਮੇਰੇ ਹਸਬੈਂਡ ਨੇ। ਸਿਮਰਨ ਸਮਝ ਜਾਂਦੀ ਆ ਕਿ ਇਹ ਉਸ ਦਿਨ ਜਿਹੜੀ ਫੋਨ ਤੇ ਗੱਲਬਾਤ ਹੋਈ ਆ ਉਹਦਾ ਬਦਲਾ ਲੈ ਰਹੇ ਆ, ਪਰ ਉਹ ਚੁੱਪ ਰਹਿੰਦੀ ਆ। ਉਹ ਰਿਕੁਐਸਟ ਕਰਦੀ ਆ ਹਨਾ, ਤਾਂ ਨੂਰ ਦੇ ਪਾਪਾ ਜਿਹੜੇ ਪੁਲਿਸ ਥਾਣੇਦਾਰ ਆ ਜਿਹੜਾ, ਉਹ ਅੱਗੋਂ ਭਾਰੀ ਹੋ ਜਾਂਦਾ। ਉਹ ਕਹਿੰਦੇ ਵੀ ਦੇਖੋ ਮੈਡਮ, ਸਾਨੂੰ ਨਹੀਂ ਪਤਾ ਕੌਣ ਅਪਰਾਧੀ ਆ, ਕੌਣ ਕੀ ਆ, ਅਸੀਂ ਤਾਂ ਗੱਡੀ ਦੀ ਤਲਾਸ਼ੀ ਲਈ, ਸਾਨੂੰ ਖਬਰ ਮਿਲੀ ਸੀ ਕਿ ਇਹਨਾਂ ਦੀ ਗੱਡੀ ਦੇ ਵਿੱਚ ਨਸ਼ਾ, ਜਦੋਂ ਅਸੀਂ ਗੱਡੀ ਦੀ ਤਲਾਸ਼ੀ ਲਈ ਤਾਂ ਗੱਡੀ ਦੇ ਵਿੱਚੋਂ ਨਸ਼ਾ ਬਰਾਮਦ ਹੋਇਆ। ਹੁਣ ਅਸੀਂ ਇਸ ਗੱਲ ਦਾ ਕੀ ਕਰ ਸਕਦੇ ਹਾਂ? ਸਿਮਰਨ ਕਹਿੰਦੀ ਮੇਰੇ ਹਸਬੈਂਡ ਨਿਰਦੋਸ਼ ਨੇ, ਤੁਸੀਂ ਉਹਨਾਂ ਨੂੰ ਛੱਡ ਦਿਓ। ਉਹ ਕਹਿੰਦੇ ਵੀ ਅਸੀਂ ਨਹੀਂ ਛੱਡ ਸਕਦੇ, ਅਸੀਂ FIR ਆ ਜਿਹੜੀ ਦਰਜ ਕਰ ਲਈ ਆ, ਹੁਣ ਤਾਂ ਕੋਰਟ ਹੀ ਫੈਸਲਾ ਕਰੂਗੀ। ਤੇ ਚਲੋ ਸਿਮਰਨ ਆਪਣੇ ਸੱਸ ਸਹੁਰੇ ਨੂੰ ਲੈ ਕੇ ਵਾਪਸ ਘਰ ਆ ਜਾਂਦੀ ਆ, ਉਹਨਾਂ ਨੂੰ ਟੈਨਸ਼ਨ ਹੋ ਜਾਂਦੀ ਆ। ਪਰ ਸਿਮਰਨ ਆਪਣੇ ਸੱਸ ਸਹੁਰੇ ਨੂੰ ਦੱਸਦੀ ਨਹੀਂ ਵੀ ਜਿਹੜਾ ਇਹ ਥਾਣੇਦਾਰ ਆ ਇਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਸੀ ਤੇ ਇਹ ਉਹਦਾ ਬਦਲਾ ਲੈ ਰਿਹਾ। ਤੇ ਸ਼ਾਮ ਨੂੰ ਨੂਰ ਦੇ ਪਾਪਾ ਦਾ ਸਿਮਰਨ ਨੂੰ ਫਿਰ ਫੋਨ ਆਉਂਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਹਸਬੈਂਡ ਤੇ ਪਰਚਾ ਨਾ ਪਵੇ, ਉਹ ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਕੱਲ੍ਹ ਨੂੰ ਥਾਣੇ ਆ ਕੇ ਮਿਲਿਓ। ਸਿੰਮੀ ਕਹਿੰਦੀ ਵੀ ਠੀਕ ਹੈ ਸਰ, ਮੈਂ ਆ ਜਾਊਂ। ਸਿੰਮੀ ਦੇ ਦਿਲ ਦਿਮਾਗ ਵਿੱਚ ਕੋਈ ਇੱਦਾਂ ਦੀ ਗੱਲ ਨਹੀਂ ਸੀ। ਉਹ ਅਗਲੇ ਦਿਨ ਸਕੂਲ ਤੋਂ ਛੁੱਟੀ ਲੈਂਦੀ ਆ ਤੇ ਥਾਣੇ ਚਲੀ ਜਾਂਦੀ ਆ ਮਿਲਣ। ਤਾਂ ਉਹ ਥਾਣੇਦਾਰ ਸਿੰਮੀ ਨੂੰ ਕੁਰਸੀ ਤੇ ਬੈਠਣ ਲਈ ਕਹਿੰਦਾ। ਉਹ ਜਦੋਂ ਬਹਿੰਦੀ ਆ ਤਾਂ ਉਹ ਕਹਿੰਦਾ ਵੀ ਫਿਰ ਦੇਖੀ ਸਿੰਮੀ ਜੀ ਮੇਰੀ ਪਾਵਰ। ਉਹ ਕਹਿੰਦੀ ਸਰ, ਇੱਕ ਗੱਲ ਤਾਂ ਮੈਂ ਸਮਝ ਗਈ ਸੀ ਕਿ ਜਿਹੜਾ ਇਹ ਕੰਮ ਕੀਤਾ ਕਰਾਇਆ ਇਹ ਸਾਰਾ ਤੁਹਾਡਾ ਹੀ ਆ, ਵੀ ਤੁਸੀਂ ਕੀ ਚਾਹੁੰਦੇ ਹੋ? ਉਹ ਕਹਿੰਦਾ ਕਿ ਮੈਂ ਚਾਹੁੰਦਾ ਬੇਇੱਜ਼ਤੀ ਦਾ ਬਦਲਾ। ਮੈਂ ਤੁਹਾਨੂੰ ਕੀ ਗਲਤ ਕਿਹਾ ਸੀ? ਮੈਂ ਸਿਰਫ ਤੁਹਾਨੂੰ ਮੈਸੇਜ ਹੀ ਕੀਤਾ ਸੀ, ਫੋਨ ਹੀ ਕੀਤਾ ਸੀ, ਤੁਹਾਡਾ ਹਾਲ ਚਾਲ ਹੀ ਪੁੱਛਿਆ ਸੀ। ਐਨੀ ਗੱਲ ਤੇ ਤੁਸੀਂ ਨਾਰਾਜ਼ ਹੋ ਕੇ ਆਪਣੇ ਹਸਬੈਂਡ ਨੂੰ ਮੇਰੀ ਸ਼ਿਕਾਇਤ ਲਾਈ ਤੇ ਤੁਹਾਡੇ ਹਸਬੈਂਡ ਮੈਨੂੰ ਫੋਨ ਤੇ ਕਿੰਨਾ ਜਲੀਲ ਕਰਦੇ ਸੀ।
ਤਾਂ ਸਿੰਮੀ ਕਹਿੰਦੀ, ਸਰ, ਮੇਰੇ ਹਸਬੈਂਡ ਨੇ ਤੁਹਾਨੂੰ ਕੁਝ ਗਲਤ ਨਹੀਂ ਕਿਹਾ ਸੀ, ਵੀ ਤੁਸੀਂ ਇੰਨੀ ਘਟੀਆ ਮਾਨਸਿਕਤਾ ਦੇ ਹੋ ਸਕਦੇ ਹੋ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਤੁਸੀਂ ਇਹ ਸੋਚੋ ਵੀ ਮੈਂ ਤੁਹਾਡੇ ਬੱਚੇ ਦੀ ਟੀਚਰ ਆ, ਮੈਂ ਤੁਹਾਡੇ ਬੱਚੇ ਨੂੰ ਕੀ ਸਿਖਾ ਸਕਦੀ ਹਾਂ, ਕੀ ਉਹਨੂੰ ਸਿੱਖਿਆ ਦੇ ਸਕਦੀ ਹਾਂ, ਤੁਸੀਂ ਕਦੇ ਸੋਚਿਆ? ਪਰ ਕਹਿੰਦੀ ਇੱਕ ਅਧਿਆਪਕ ਆ ਨਾ ਜਿਹੜਾ, ਉਹਨੂੰ ਉਹ ਬੱਚੇ ਆ ਜਿਹੜੇ ਰੱਬ ਦਾ ਰੂਪ ਹੁੰਦੇ ਆ, ਉਹ ਕਦੇ ਵੀ ਕਿਸੇ ਦੇ ਬੱਚੇ ਬਾਰੇ ਐਦਾਂ ਨਹੀਂ ਸੋਚ ਸਕਦਾ। ਤੁਸੀਂ ਆਪਣੀ ਘਟੀਆ ਮਾਨਸਿਕਤਾ ਦਿਖਾਤੀ। ਚਲੋ ਹੁਣ ਤੁਸੀਂ ਇਹ ਦੱਸੋ ਵੀ ਤੁਸੀਂ ਗੱਲ ਕਿਵੇਂ ਨਿਬੇੜਨੀ ਆ। ਤਾਂ ਉਹ ਕਹਿੰਦਾ ਵੀ ਤੁਸੀਂ ਮੇਰੇ ਨਾਲ ਗੱਲ ਕਰੋ ਫੋਨ ਤੇ, ਜਦੋਂ ਵੀ ਮੈਂ ਮੈਸੇਜ ਕਰਦਾ ਮੈਨੂੰ ਰਿਪਲਾਈ ਕਰੋ ਤੇ ਮੈਂ ਤੁਹਾਡੇ ਪਤੀ ਨੂੰ ਅੱਜ ਛੱਡ ਦਿੰਨਾ। ਤਾਂ ਸਿੰਮੀ ਕਹਿੰਦੀ ਵੀ ਇਹ ਕਦੇ ਨਹੀਂ ਹੋ ਸਕਦਾ, ਤੁਸੀਂ ਚਲੋ ਆਪਣਾ ਜ਼ੋਰ ਲਾ ਲਓ ਤੇ ਹੁਣ ਮੈਂ ਤੁਹਾਨੂੰ ਆਪਣੇ ਪਤੀ ਨੂੰ ਨਿਰਦੋਸ਼ ਸਾਬਤ ਕਰਕੇ ਦਿਖਾਉਂਗੀ। ਚਲੋ ਵਾਪਸ ਆ ਜਾਂਦੀ ਆ ਤੇ ਉਸ ਤੋਂ ਬਾਅਦ ਉਹ ਸੋਚਦੀ ਆ ਵੀ ਗੱਡੀ ਦੇ ਵਿੱਚੋਂ ਨਸ਼ਾ ਫੜਿਆ ਗਿਆ ਹਨਾ, ਥਾਣੇਦਾਰ ਆ ਜਿਹੜਾ ਉਹਨੇ ਪਰਚਾ ਵੀ ਕਰਤਾ, ਵੀ ਮੈਂ ਆਪਣੇ ਹਸਬੈਂਡ ਨੂੰ ਕਿਵੇਂ ਛੁਡਾਊਂਗੀ। ਉਹ ਸੋਚਦੀ ਰਹਿੰਦੀ ਆ ਤੇ ਫਿਰ ਨਾ ਉਹ ਆਪਣੀ ਇੱਕ ਸਹੇਲੀ ਨੂੰ ਫੋਨ ਕਰਦੀ ਆ। ਉਹਦੀ ਸਹੇਲੀ ਦੇ ਜਿਹੜੇ ਹਸਬੈਂਡ ਆ ਉਹ ਵੀ ਪੁਲਿਸ ਦੇ ਵਿੱਚ ਆਫੀਸਰ ਸੀ। ਉਹ ਆਪਣੀ ਸਹੇਲੀ ਨਾਲ ਸਾਰੀ ਗੱਲ ਕਰਦੀ ਆ ਕਿ ਮੈਂ ਇਸ ਤਰ੍ਹਾਂ ਹਨਾ ਪ੍ਰਾਈਵੇਟ ਜੌਬ ਕਰਦੀ ਆ, ਵੀ ਇੱਕ ਬੱਚੇ ਦੇ ਪੇਰੈਂਟਸ ਪੁਲਿਸ 'ਚ ਸੀ, ਉਹ ਮੈਨੂੰ ਹਰਾਸ ਕਰਦੇ ਸੀ, ਵੀ ਇਸ ਤਰ੍ਹਾਂ ਮੇਰੇ ਹਸਬੈਂਡ ਉਹਨਾਂ ਨੂੰ ਬੋਲੇ ਤੇ ਉਹਨਾਂ ਨੇ ਨਸ਼ੇ ਦੇ ਕੇਸ ਦੇ ਵਿੱਚ ਫਸਾਤਾ। ਤਾਂ ਉਹ ਕੁੜੀ ਕਹਿੰਦੀ ਕਿ ਸਿੰਮੀ, ਤੈਨੂੰ ਘਬਰਾਉਣ ਦੀ ਲੋੜ ਨਹੀਂ, ਤੂੰ ਐਂ ਕਰ, ਤੂੰ ਉਸ ਬੰਦੇ ਨੂੰ ਫੋਨ ਕਰੀ, ਫੋਨ ਕਰਨ ਤੋਂ ਪਹਿਲਾਂ ਤੂੰ ਕਾਲ ਰਿਕਾਰਡਿੰਗ ਤੇ ਲਾ ਲਈ, ਉਸ ਤੋਂ ਬਾਅਦ ਮੇਰੇ ਹਸਬੈਂਡ ਨਾਲ ਗੱਲ ਕਰਾਊਂ ਮੈਂ ਤੇਰੀ, ਫਿਰ ਆਪਾਂ ਦੇਖਦੇ ਆਂ ਵੀ ਉਹ ਕਿਵੇਂ ਫਸਾਉਂਦਾ ਆਪਾਂ ਨੂੰ। ਚਲੋ ਉਹੀ ਗੱਲ ਕਰਦੀ ਆ ਸਿਮਰਨ, ਸ਼ਾਮ ਨੂੰ ਕਾਲ ਰਿਕਾਰਡ ਤੇ ਲਾ ਕੇ ਫੋਨ ਕਰਦੀ ਆ। ਹੁਣ ਉਹਨੂੰ ਤਾਂ ਇਹ ਸੀ ਵੀ ਆਪੇ ਮੇਰੇ ਨਾਲ ਗੱਲ ਕਰੂਗੀ ਹਨਾ ਆਪਣੇ ਹਸਬੈਂਡ ਨੂੰ ਛੁਡਾਉਣ ਦੀ ਮਾਰੀ। ਤੇ ਉਹ ਜਦੋਂ ਅੱਗੋਂ ਫੋਨ ਚੱਕਦਾ ਤੇ ਉਹ ਕਹਿੰਦਾ ਕਿ ਹਾਂਜੀ ਸਿਮਰਨ ਜੀ, ਹੁਣ ਫਿਰ ਤੁਸੀਂ ਆ ਗਏ ਨਾ ਲੀਹ ਤੇ, ਹੁਣ ਵੀ ਤਾਂ ਤੁਸੀਂ ਫੋਨ ਕੀਤਾ ਹੀ ਆ। ਕਮਲੀਏ, ਕਹਿੰਦਾ, ਜੇ ਤੂੰ ਮੇਰੀ ਗੱਲ ਪਹਿਲਾਂ ਹੀ ਮੰਨ ਲੈਂਦੀ ਤਾਂ ਤੇਰੇ ਹਸਬੈਂਡ ਨੂੰ ਥਾਣੇ 'ਚ 3 ਰਾਤਾਂ ਨਾ ਕੱਟਣੀਆਂ ਪੈਂਦੀਆਂ। ਤੈਨੂੰ ਪਤਾ ਲੱਗ ਗਈ ਮੇਰੀ ਅਪਰੋਚ, ਪੁਲਿਸ ਵਾਲਿਆਂ ਨਾਲ ਪੰਗਾ ਲੈਣ ਦਾ ਮਤਲਬ ਕੀ ਹੁੰਦਾ। ਉਹ ਬੋਲੀ ਜਾਂਦਾ ਤਾਂ ਅੱਗੋਂ ਸਿੰਮੀ ਕੁਛ ਨਹੀਂ ਬੋਲਦੀ। ਉਹ ਪੂਰਾ 2-3 ਮਿੰਟ ਆਪਣੀ ਗੱਲ ਕਹਿੰਦਾ ਤੇ ਫਿਰ ਸਿੰਮੀ ਕਹਿੰਦੀ ਕਿ ਸਰ, ਤੁਹਾਡੀ ਘਟੀਆ ਮਾਨਸਿਕਤਾ ਦਾ ਮੈਨੂੰ ਪਤਾ ਲੱਗ ਚੁੱਕਿਆ, ਤੁਸੀਂ ਮੇਰੇ ਨਾਲ ਗੱਲ ਕਰਨ ਲਈ ਮੇਰੇ ਤੇ ਤੁਹਾਡੀ ਮਾੜੀ ਨਜ਼ਰ ਸੀ, ਮੈਂ ਤੁਹਾਨੂੰ ਰਿਸਪੌਂਸ ਨਹੀਂ ਦਿੱਤਾ, ਇਸ ਲਈ ਤੁਸੀਂ ਮੇਰੇ ਪਤੀ ਤੋਂ ਬਦਲਾ ਲੈ ਰਹੇ ਹੋ। ਕਹਿੰਦਾ ਹਾਂ, ਬਿਲਕੁਲ ਲੈ ਰਿਹਾ। ਜਦੋਂ ਉਹਨੇ ਇਹ ਗੱਲ ਕੀਤੀ ਤਾਂ ਸਿਮਰਨ ਨੇ ਫੋਨ ਕੱਟਤਾ ਤੇ ਉਹਨੇ ਜਿਹੜੀ ਕਾਲ ਰਿਕਾਰਡਿੰਗ ਆ ਉਹ ਆਪਣੀ ਸਹੇਲੀ ਨੂੰ ਭੇਜੀ। ਉਹਦੇ ਸਹੇਲੀ ਦੇ ਹਸਬੈਂਡ ਨੇ ਉਹ ਰਿਕਾਰਡਿੰਗ ਸੁਣੀ ਤੇ ਫਿਰ ਉਹਨੇ ਸਿੰਮੀ ਨੂੰ ਸਾਰੀ ਗੱਲ ਸਮਝਾਈ ਕਿ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ ਤੁਹਾਡੇ ਹਸਬੈਂਡ ਨੂੰ ਤਾਂ ਤੁਸੀਂ ਇਹ ਰਿਕਾਰਡਿੰਗ ਆ ਜਿਹੜੀ ਉੱਥੇ ਸੁਣਾਉਣੀ ਆ, ਤੁਸੀਂ ਵਕੀਲ ਨਾਲ ਗੱਲ ਕਰ ਲਓ। ਸਿੰਮੀ ਆਪਣੇ ਹਸਬੈਂਡ ਦੇ ਲਈ ਵਕੀਲ ਨਾਲ ਗੱਲ ਕਰਦੀ ਆ, ਵਕੀਲ ਹਾਇਰ ਕੀਤਾ ਜਾਂਦਾ ਤੇ ਜਦੋਂ ਅਦਾਲਤ ਦੇ ਵਿੱਚ ਹਨਾ ਦੋਨੇ ਧਿਰਾਂ ਪੇਸ਼ ਹੁੰਦੀਆਂ ਨੇ ਤਾਂ ਸਿੰਮੀ ਆ ਜਿਹੜੀ ਉਹ ਕਾਲ ਰਿਕਾਰਡਿੰਗ ਆ ਜੱਜ ਸਾਹਮਣੇ ਪੇਸ਼ ਕਰਦੀ ਆ, ਸਿੰਮੀ ਦਾ ਵਕੀਲ, ਤੇ ਉਹ ਜਦੋਂ ਗਵਾਹੀ ਦਿੰਦੀ ਆ, ਉਹ ਦੱਸਦੀ ਆ ਕਿ ਮੈਂ ਇੱਕ ਸਕੂਲ ਦੇ ਵਿੱਚ ਟੀਚਰ ਆ ਤੇ ਜਿਹੜੇ ਇਹ ਆਫੀਸਰ ਨੇ, ਇਹ ਐਜ਼ ਆ ਪੇਰੈਂਟਸ ਮੇਰੇ ਕੋਲ ਆਏ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਨ ਤੇ ਹਰਾਸ ਕਰਨਾ ਸ਼ੁਰੂ ਕੀਤਾ ਤੇ ਜਦੋਂ ਮੈਂ ਇਹਨਾਂ ਦੀ ਗੱਲ ਨਹੀਂ ਮੰਨੀ ਤਾਂ ਇਹਨਾਂ ਨੇ ਮੇਰੇ ਪਤੀ ਨੂੰ ਝੂਠੇ ਕੇਸ 'ਚ ਫਸਾਇਆ। ਤਾਂ ਉਹ ਥਾਣੇਦਾਰ ਕਹਿੰਦਾ ਕਿ ਇਹ ਝੂਠ ਬੋਲ ਰਹੀ ਆ, ਇਹ ਜਾਣ ਬੁੱਝ ਕੇ ਮੇਰੇ ਤੇ ਇਲਜ਼ਾਮ ਲਾ ਰਹੀ ਆ ਤਾਂ ਕਿ ਆਪਣੇ ਪਤੀ ਨੂੰ ਬਚਾ ਸਕੇ। ਇਹ ਮੈਨੂੰ ਖੁਦ ਫੋਨ ਕਰਦੀ ਆ, ਤੁਸੀਂ ਵੇਖੋ, ਆ ਦੇਖੋ ਕਿੰਨੇ ਵਾਰ ਇਹਨਾਂ ਦਾ ਮੈਨੂੰ ਫੋਨ ਆਇਆ ਹੋਇਆ। ਤੇ ਸਿੰਮੀ ਫਿਰ ਉਹ ਕਾਲ ਰਿਕਾਰਡਿੰਗ ਜਦੋਂ ਸੁਣਾਈ ਜਾਂਦੀ ਆ ਤਾਂ ਕਾਲ ਰਿਕਾਰਡਿੰਗ ਦੇ ਵਿੱਚ ਪਹਿਲਾਂ ਹੀ ਉਹ ਥਾਣੇਦਾਰ ਜਿਹੜੀਆਂ ਗੱਲਾਂ ਬੋਲਿਆ ਹੁੰਦਾ, ਉਹ ਰਿਕਾਰਡ ਹੋਈਆਂ ਹੁੰਦੀਆਂ। ਜੱਜ ਜਦੋਂ ਉਹ ਰਿਕਾਰਡਿੰਗ ਸੁਣਦਾ ਤੇ ਫਿਰ ਉਹ ਥਾਣੇਦਾਰ ਨੂੰ ਕਹਿੰਦਾ ਕਿ ਤੁਸੀਂ ਪੁਲਿਸ ਵਰਦੀ ਦੇ ਵਿੱਚ ਜਦੋਂ ਆਉਣੇ ਹੋ, ਤੁਸੀਂ ਆਪਣੀ ਡਿਊਟੀ ਜੁਆਇਨ ਕਰਦੇ ਹੋ, ਤਾਂ ਤੁਸੀਂ ਇਹ ਸਹੁੰ ਖਾਂਦੇ ਹੋ ਕਿ ਤੁਸੀਂ ਆਮ ਲੋਕਾਂ ਦੀ ਸੁਰੱਖਿਆ ਕਰੋਗੇ। ਕਹਿੰਦਾ ਤੁਹਾਡੇ ਵਰਗੇ ਆਫੀਸਰ ਹੋਣਗੇ ਤਾਂ ਹੋਗੀ ਫਿਰ ਲੋਕਾਂ ਦੀ ਸੁਰੱਖਿਆ। ਜੱਜ ਆ ਜਿਹੜਾ ਉਹ ਥਾਣੇਦਾਰ ਨੂੰ ਨੌਕਰੀ ਤੋਂ ਸਸਪੈਂਡ ਕਰ ਦਿੰਦਾ ਤੇ ਉਹਨੂੰ 5 ਸਾਲ ਦੀ ਸਜ਼ਾ ਤੇ 2 ਲੱਖ ਰੁਪਈਆ ਜੁਰਮਾਨਾ ਜਿਹੜਾ ਦਿੰਦਾ, ਕਿਉਂਕਿ ਉਹ ਕਹਿੰਦਾ ਵੀ ਤੇਰੇ ਕਰਕੇ ਇੱਕ ਸਾਫ਼ ਸੁਥਰੀ ਛਵੀ ਵਾਲੇ ਇਨਸਾਨ ਨੂੰ ਜੇਲ੍ਹ 'ਚ ਰਹਿਣਾ ਪਿਆ, ਉਹ 'ਤੇ ਕੇਸ ਵੀ ਦਰਜ ਹੋਇਆ, ਉਹਨੂੰ ਜ਼ਿੱਲਤ ਸਹਿਣੀ ਪਈ। ਇਸ ਕਰਕੇ ਥਾਣੇਦਾਰ 5 ਸਾਲ ਦੀ ਸਜ਼ਾ ਤੇ 2 ਲੱਖ ਰੁਪਈਆ ਜੁਰਮਾਨਾ ਕਰਦਾ ਤੇ ਫਿਰ ਉਹ ਥਾਣੇਦਾਰ ਆ ਜਿਹੜਾ ਸਿੰਮੀ ਵੱਲ ਬੜੀ ਕੌੜੀ ਨਜ਼ਰ ਨਾਲ ਵੇਖਦਾ ਤੇ ਸਿੰਮੀ ਆਪਣੇ ਹਸਬੈਂਡ ਦੀ ਬਾਂਹ ਫੜ ਕੇ ਅਦਾਲਤ ਦੇ ਵਿੱਚੋਂ ਬਾਹਰ ਚਲੀ ਜਾਂਦੀ ਆ। ਹਾਂਜੀ ਦੋਸਤੋ, ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਘਟੀਆ ਸੋਚ ਵਾਲੇ ਬਹੁਤ ਲੋਕ ਆ ਜਿਹੜੇ ਕਿਸੇ ਕੁੜੀ ਨੂੰ ਆਪਣੇ ਜਾਲ 'ਚ ਫਸਾਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਆ। ਇਸ ਤਰ੍ਹਾਂ ਦੀ ਘਟੀਆ ਮਾਨਸਿਕਤਾ ਵਾਲੇ ਲੋਕਾਂ ਦਾ ਕੋਈ ਹੱਲ ਨਹੀਂ। ਜੇ ਕੁੜੀਆਂ ਉਹਨਾਂ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕਰਦੀਆਂ ਤਾਂ ਉਹ ਕਿਤੇ ਨਾ ਕਿਤੇ ਜਿੱਥੇ ਉਹਨਾਂ ਦਾ ਦਾਅ ਚੱਲਦਾ, ਉਹ ਆਪਣਾ ਘਟੀਆਪਣ ਦਿਖਾ ਜਾਂਦੇ ਆ। ਪਰ ਕਹਿੰਦੇ ਆ ਕਿ ਸੱਚ ਆ ਜਿਹੜਾ ਉਹਨੂੰ ਕੋਈ ਨਹੀਂ ਬਦਲ ਸਕਦਾ। ਸੱਚ ਥੋੜੇ ਦਿਨਾਂ ਲਈ ਝੂਠਾ ਪੈ ਸਕਦਾ ਹੁੰਦਾ, ਪਰ ਐਂਡ ਤੇ ਜਿੱਤ ਆ ਜਿਹੜੀ ਸੱਚ ਦੀ ਹੀ ਹੁੰਦੀ ਆ। ਪੁਲਿਸ ਵਰਦੀ ਦੇ ਵਿੱਚ ਜਿੰਨੇ ਵੀ ਆਫੀਸਰ ਕੰਮ ਕਰਦੇ ਆ, ਉਹਨਾਂ ਦਾ ਇਹ ਫਰਜ਼ ਹੋਣਾ ਚਾਹੀਦਾ, ਉਹਨਾਂ ਦੀ ਇਹ ਡਿਊਟੀ ਹੋਣੀ ਚਾਹੀਦੀ ਆ ਕਿ ਆਮ ਲੋਕਾਂ ਦੀ ਸੁਰੱਖਿਆ ਕਰਨ, ਨਾ ਕਿ ਆਪਣੀ ਵਰਦੀ ਦਾ ਰੋਹਬ ਆਮ ਲੋਕਾਂ ਤੇ ਝਾੜਨ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।